ਸਰ, ਕਿਆ ਨੁਕਸਾਨ ਹੋਇਆ?
ਹਾਂ, ਪੈਸੇ ਦਾ ਹੀ ਹੋਇਆ ਜੀ।
ਕਿੰਨਾ ਪੈਸਾ ਚੁੱਕਣਾ?
4-5 ਹਜ਼ਾਰ ਸੀਗਾ ਪਿਆ।
ਨਗਦ? ਅੱਛਾ।
ਤੇ ਉਹ ਵੀ ਬਸ, ਉਹ ਤਾਂ ਨਹੀਂ ਕੁਛ।
ਬਾਕੀ ਸਮਾਨ?
ਸਮਾਨ ਨਹੀਂ ਮਿਲਿਆ।
4-5 ਹਜ਼ਾਰ ਨਗਦ ਚੁੱਕਣਾ।
ਉਹ ਤਾਂ ਪਏ ਸੀਗੇ, ਖੁੱਲੇ ਪੈਸੇ ਰੱਖ ਲਈਦੇ ਆ। ਬਸ ਏਦਾਂ ਕੈਸ਼ ਹੀ।
ਮੁਕੱਦਮਾ ਤੁਹਾਡਾ ਦਰਜ ਹੋ ਗਿਆ?
ਹਾਂਜੀ, ਹਾਂਜੀ।
ਦੇਖੋ, ਮੈਂ ਉੱਥੇ ਜਾ ਕੇ ਆਇਆ ਲੌਂਗੀਆ ਮੈਡੀਕਲ ਤੇ, 10,000 ਦੇ ਕਰੀਬ ਉਹਨਾਂ ਦਾ ਨੁਕਸਾਨ ਹੋ ਗਿਆ। 2000 ਨਗਦ ਚੁੱਕ ਲੈ ਗਏ, 8000 ਸ਼ਟਰ ਤੇ ਲੱਗ ਗਿਆ। ਤੁਹਾਡਾ ਸ਼ਟਰ ਤਾਂ ਨਹੀਂ ਤੋੜਿਆ?
ਸ਼ਟਰ ਤੋੜਿਆ, ਸ਼ਟਰ ਤੋੜ ਕੇ ਗਏ ਸੀਗੇ।
ਸ਼ਟਰ ਤੇ ਵੀ ਕੋਈ ਲੱਗਿਆ?
ਸ਼ਟਰ ਤੇ ਘੱਟੇ ਲੱਗੇ ਆ, 1000 ਰੁਪਏ ਲੱਗੇ।
10-12 ਹਜ਼ਾਰ ਦਾ ਨੁਕਸਾਨ ਹੋ ਗਿਆ। ਚਲੋ, ਅਸੀਂ ਤੁਹਾਡੇ ਕੋਲ ਇਸ ਕਰਕੇ ਆਏ ਆ ਕਿ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਛੇੜੀ ਕਿ ਪੰਜਾਬ ਬਰਬਾਦ ਕਰਤਾ 78 ਸਾਲਾਂ ਦੇ ਹੁਕਮਰਾਨਾਂ ਨੇ। 2 ਲੱਖ ਨੌਜਵਾਨ ਸਾਡਾ ਡਰੱਗ ਨਾਲ ਮਾਰ ਦਿੱਤਾ। ਲੁੱਟਾਂ ਖੋਹਾਂ, ਚੋਰੀਆਂ, ਦੁਕਾਨਾਂ ਦੇ ਸ਼ਟਰ ਤੋੜਨੇ, ਪਿੰਡਾਂ 'ਚ ਪਸ਼ੂ ਤੱਕ ਖੋਲ੍ਹਣ ਲਿਜਾਣ ਲੱਗ ਪਿਆ। ਐਦਾਂ ਦੇ ਹਾਲਾਤ ਬਣ ਗਏ। ਸੋ ਅਸੀਂ 18 ਤਰੀਕ ਨੂੰ ਸ਼ਾਸਨ ਔਰ ਪ੍ਰਸ਼ਾਸਨ ਨੂੰ ਝੰਜੋੜਨ ਲਈ ਧਰਨਾ ਪ੍ਰਦਰਸ਼ਨ ਇੱਥੇ ਰੱਖਿਆ ਨਵੇਂ ਬੱਸ ਅੱਡੇ। ਅਸੀਂ ਖੁਰਾਲਗੜ੍ਹ ਸਾਹਿਬ ਤੋਂ ਚੱਲਣਾ, ਕਿਉਂਕਿ ਉੱਥੇ ਸ਼ਰਾਬ ਦੀਆਂ ਦੁਕਾਨਾਂ ਨੇ ਇਲੀਗਲ ਖੁਲ੍ਹਾ ਦਿੱਤੀ। ਉਹ ਨਸ਼ਾ ਮੁਕਤ ਪੰਜਾਬ ਲਈ, ਅਪਰਾਧ ਮੁਕਤ ਪੰਜਾਬ ਲਈ ਬੀਐਸਪੀ ਜਿਹੜੀ ਆ ਔਰ ਅੰਬੇਡਕਰ ਦੇ ਬੁੱਤਾਂ ਦੀ ਬੇਅਦਬੀ ਦੇ ਖਿਲਾਫ ਅਸੀਂ ਪੰਜਾਬ ਸੰਭਾਲੋ ਮੁਹਿੰਮ ਲਈ ਅਸੀਂ ਚਾਹੁੰਦੇ ਕਿ ਤੁਸੀਂ ਜਿੰਨੇ ਪਰੇਸ਼ਾਨਾਂ ਦਾ ਹਿੱਸਾ ਬਣੋ, ਠੀਕ ਹੈ? ਤੁਸੀਂ ਉਸ ਦਿਨ ਆਇਓ ਵੀ, ਅਸੀਂ ਤੁਹਾਡੇ ਨਾਲ ਆ। ਅਸੀਂ ਪ੍ਰਸ਼ਾਸਨ ਨੂੰ ਟਾਈਟ ਕਰਾਂਗੇ ਕਿ ਬਈ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਜਾਨ, ਮਾਲ, ਈਮਾਨ ਜਨਤਾ ਦੀ ਰਾਖੀ ਕਰੇ। ਨਾ ਹੁਣ ਜਾਨ ਸੁਰੱਖਿਅਤ, ਨਾ ਮਾਲ, ਨਾ ਕਾਰੋਬਾਰ, ਨਾ ਈਮਾਨ, ਹੈ ਨਾ? ਸੋ 78 ਸਾਲ ਦੇ 78 ਸਾਲ ਦੇ ਹਾਕਮਾਂ ਨੂੰ ਰੱਦ ਕਰੋ।
ਥਾਣਾ ਆਇਆ ਤਾਂ ਵੀ।
ਤੁਸੀਂ ਦੇਖੋ ਨਾ, ਥਾਣੇ ਦੇ ਗੁਆਂਢੀ ਲੁੱਟ ਲੈ ਗਏ। ਜੇ ਥਾਣੇ ਦਾ ਗੁਆਂਢੀ ਸੁਰੱਖਿਅਤ ਨਹੀਂ, ਤਾਂ ਥਾਣੇ ਤੋਂ ਦੂਰ ਵਾਲਿਆਂ ਦਾ ਕੀ ਹਾਲ ਹੋਊ? ਕੀ ਨਾਂ ਤੁਹਾਡਾ? ਆਦਰਸ਼। ਬਹੁਜਨ ਸਮਾਜ ਪਾਰਟੀ ਤੁਹਾਡੇ ਨਾਲ ਆ। ਕਦੀ ਵੀ ਤੁਹਾਨੂੰ ਭੀੜ ਪੈਂਦੀ ਆ, ਸਾਨੂੰ ਹਾਕ ਮਾਰੋ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ। ਤੁਹਾਡੇ ਦੁੱਖ ਦੇ ਵਿੱਚ, ਔਖੀ ਵੇਲੇ। ਇਹ ਪਾਰਟੀ ਦੁਖੀ ਲੋਕਾਂ ਲਈ ਬਣਾਈ ਆ, ਤੁਹਾਡੇ ਨਾਲ ਖੜਨ ਲਈ ਬਣਾਈ ਆ। ਸ਼ਹਿਰ ਵਾਸੀਆਂ ਦੇ, ਪਿੰਡ ਵਾਸੀਆਂ ਦੇ ਹਿੱਤਾਂ ਦੀ ਰਾਖੀ ਕਰਨ ਲਈ। ਤਕੜੇ ਰਹਿਣਾ, ਅਸੀਂ ਤੁਹਾਡੀ ਮਦਦ ਕਰਾਂਗੇ।